ਲਓ ਵੀ ਮਿੱਤਰੋ, ਇਸ ਟਰਾਲੀ ਦਾ ਰੇਟ ਆ ਜਿਹੜਾ ਚਾਰ ਸੌ ਤੇ ਪੱਚੀ ਰੁਪਈਏ ਪ੍ਰਤੀ ਕੁਇੰਟਲ ਹੋਇਆ। ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ ਪਹੁੰਚੇ ਹਾਂ ਦੋਸਤੋ। ਰੋਜ਼ ਟਰਾਲੀਆਂ ਲੱਗਦੀਆਂ, ਸਾਢੇ ਕੁ ਸੱਤ ਵਜੇ ਬੋਲੀ ਹੁੰਦੀ ਹੈ ਤੂੜੀ ਦੀ। ਜਿਹੜੇ ਭਰਾ ਨੇ ਤੂੜੀ ਵੇਚਣੀ ਤੇ ਖਰੀਦਣੀ ਹੁੰਦੀ, ਸਾਢੇ ਸੱਤ ਵਜੇ ਡੇਲੀ ਇੱਥੇ ਪਹੁੰਚ ਸਕਦੇ ਆ। ਅਗਲੀ ਟਰਾਲੀ ਦਾ ਰੇਟ ਵੇਹਣੇ ਕੀ ਜਾਂਦਾ, ਜੁੜੇ ਰਹੋ ਵੀਡੀਓ ਦੇ ਨਾਲ।
ਇਹ ਡਿੱਗੀ ਜਾਂਦਾ ਤੇ ਇਹ ਕਿਵੇਂ ਡਿੱਗੀ ਜਾਂਦਾ ਅੱਜ?
ਹੋਰ ਬਈ?
ਵਧੀਆ ਵਧੀਆ ਵਧੀਆ, ਹੋਰ ਠੀਕ ਆ?
ਵਧੀਆ ਵਧੀਆ,
ਟਰਾਲੀ ਕਿਹਦੀ ਵੀਰੇ? ਅੰਦਰ ਦੀ
ਹੋਰ ਸੁਣਾ।
ਠੀਕ ਆ, ਠੀਕ ਆ, ਵਧੀਆ।
ਅੰਦਰ ਦੀ ਤੂੜੀ ਬੋਲੋ ਜੀ, ਰੰਗ ਹੀ ਨਿਕਲੂ ਅੰਕਲ।
ਪੀਟੀ ਮਾਸਟਰ ਨੂੰ ਗੱਲ
ਤਿੰਨ ਸੌ, ਤਿੰਨ ਸੌ, ਤਿੰਨ ਸੌ ਦਸ, ਪੰਦਰਾਂ, ਤੀਹ, ਪੈਂਤੀ, ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ,
ਫੇਰ ਡਿੱਗ ਪਿਆ।
ਅੱਜ ਕਿਵੇਂ ਲੇਟ ਹੋ ਗਿਆ ਤੂੰ?
ਤਿੰਨ ਸੌ ਨੱਬੇ ਬੋਲਾਂਗੇ ਨੇ।
ਮਿੱਤਰੋ, ਸਵਾ ਸੱਤ ਕਰਾ।
ਪਚਾਨਵੇਂ ਬੋਲਦਾ ਕੋਈ? ਤਿੰਨ ਸੌ ਪਚਾਨਵੇਂ ਰੁਪਏ।
ਲੈ ਵੇਖ।
ਲਓ ਵੀ ਮਿੱਤਰੋ, ਤਿੰਨ ਸੌ ਤੇ ਪਚਾਨਵੇਂ ਰੁਪਈਏ ਟਰਾਲੀ ਦਾ ਰੇਟ ਹੋਇਆ। ਚਾਰ ਸੌ ਤੇ ਪੈਂਹਠ ਰੁਪਈਆਂ ਦੇ ਵੀ ਹਾਈਐਸਟ ਰੇਟ ਚੱਲੀ ਜਾਂਦਾ। ਆਪਾਂ ਥੋੜ੍ਹੇ ਜਿਹੇ ਲੇਟ ਹੋ ਗਏ, ਚਾਰ ਸੌ ਪੈਂਹਠ ਇਦੋਂ ਪਹਿਲਾਂ ਟਰਾਲੀਆਂ ਦਾ ਰੇਟ ਹੋਇਆ। ਵੇਹਣੇ ਅਗਲੀ ਟਰਾਲੀ ਦਾ ਅੱਠ ਦਸ ਨਗਰ ਖੜ੍ਹੇ ਆ ਹਜੇ, ਕੀ ਰੇਟ ਜਾਂਦਾ ਵੇਹਣੇ, ਹਾਈਐਸਟ ਰੇਟ ਕੀ ਨਿਕਲ ਕੇ ਆਉਂਦਾ। ਜੁੜੇ ਰਹੋ ਵੀਡੀਓ ਦੇ ਨਾਲ।
ਤਿੰਨ ਸੌ,
ਹੋਰ ਦੀਪ, ਕੀ ਹਾਲ?
ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨੇ। ਤਿੰਨ ਸੌ ਅੱਸੀ ਰੁਪਏ ਬਾਈ ਕੀ ਵੀ ਹੈ।
ਤਿੰਨ ਸੌ
ਲਓ ਬਈ ਮਿੱਤਰੋ, ਤਿੰਨ ਸੌ ਤੇ ਅੱਸੀ ਰੁਪਈਏ ਇਸ ਟਰਾਲੀ ਦਾ ਰੇਟ ਹੋਇਆ। ਇਹ ਤੂੜੀ ਸੀ ਜਿਹੜੀ ਅੰਦਰ ਦੀ ਤੂੜੀ ਸੀਗੀ, ਜਮਾਂ ਸਾਫ਼ ਤੂੜੀ ਸੀ, ਤਿੰਨ ਸੌ ਅੱਸੀ ਰੁਪਈਏ ਕੁਆਂਟਲ ਹੋਈ ਹੈ। ਹੋਰ ਬਾਬਾ ਜੀ, ਕੀ ਹਾਲ? ਅਗਲੀ ਟਰਾਲੀ ਦਾ ਰੇਟ ਮੈਨੇ ਚਾਰ ਸੌ ਤੇ ਪੈਂਹਠ ਰੁਪਈਏ ਹਾਈਐਸਟ ਰੇਟ ਚੱਲੀ ਜਾਂਦਾ ਉਹਦੇ। ਵੇਹਣੇ ਅਗਲੀ ਟਰਾਲੀ ਦਾ ਕੀ ਰੇਟ ਜਾਂਦਾ ਮਿੱਤਰੋ।
ਬੋਲੋ ਜੀ। ਤਿੰਨ ਸੌ ਰੁਪਇਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨੇ।
ਮੈਂ ਹਰੀ ਨੂੰ ਹਰੀ ਨੂੰ
ਕਿੱਥੇ ਜਾਣੀ ਬਾਬਾ? ਹਰੀਨੋ ਜਾਏਗਾ ਬਾਈ?
ਸਾਡੇ ਪਿੰਡ ਵੀ ਹੈਗਾ, ਕਿਦੋਂ ਕਰਾਣੀ, ਸਾਡੇ ਪਿੰਡ ਵੀ ਕੰਡਾ ਹੈਗਾ।
ਚਾਰ ਸੌ ਖਰਚਾ ਇੱਕ ਮਿੰਟ।
ਹਰੀ ਨੂੰ।
ਚਾਰ ਸੌ ਦਸ, ਪੰਜ ਸੌ ਰੁਪਿਆ।
ਖਰਚਾ ਕੀ ਦਿੰਦਾ?
ਚਾਰ ਸੌ ਦਸ ਰੁਪਿਆ ਬੋਲਾਂਗੇ ਨੇ। ਦੇਖੋ ਜੀ ਹਰੀਨੋ।
ਚਾਰ ਸੌ ਦਸ ਰੁਪਏ।
ਲਓ ਬਈ ਮਿੱਤਰੋ, ਚਾਰ ਸੌ ਤੇ ਦਸ ਰੁਪਈਏ ਟਰਾਲੀ ਦਾ ਰੇਟ ਗਿਆ ਆਂਦੇ। ਚਾਰ ਸੌ ਦਸ ਰੁਪਈਏ ਹਰੀਨੋ ਜਾਣੀ ਸੀ, ਪੰਜ ਸੌ ਰੁਪਈਆ ਕਿਰਾਇਆ ਹੋਇਆ ਹਰੀਨੋ ਦਾ। ਜੇ ਕਿਸੇ ਨੂੰ ਭਰਾ ਨੇ ਹਰੀਨੋ ਲਈ ਜਾਣੀ ਹੋਵੇ ਤਾਂ ਉਹ ਵੀ ਪਹੁੰਚ ਸਕਦਾ ਇੱਥੇ, ਪੰਜ ਸੌ ਰੁਪਈਆ ਕਿਰਾਇਆ ਲੱਗੂਗਾ। ਅੰਦਰ ਦੀ ਤੂੜੀ ਸੀ, ਚਾਰ ਸੌ ਦਸ ਰੁਪਈਏ ਗਈ ਆ। ਅਗਲੀ ਟਰਾਲੀ ਦਾ ਵੇਹਣੇ ਰੇਟ ਦੋਸਤੋ ਕੀ ਜਾਂਦਾ, ਤੇ ਇਹ ਵੀ ਅੰਦਰ ਦੀ ਤੂੜੀ ਆ, ਵੇਹਣੇ ਇਹਦਾ ਕੀ ਰੇਟ ਨਿਕਲ ਕੇ ਆਉਂਦਾ।
ਉੱਥੇ ਉਹ ਉਹ ਬਾਊ ਦਾ ਨਹਿਰ ਦੇ ਨਾਲ ਉੱਥੇ ਵੀ ਬਹੁਤ ਟਰਾਲਿਆਂ ਨੇ ਤੋਲਦੇ ਤੂੜੀ।
ਤਿੰਨ ਸੌ ਪੰਦਰਾਂ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ ਬੋਲਦਾ ਕੋਈ?
ਆ ਲੈ ਵੀ ਕਿਹਨੇ ਲੈਣੇ ਬਾਈ?
ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ
ਇੱਕ ਮਿੰਟ ਲੈ ਲੈ ਲੰਘ
ਕਿਹੜੀ ਵਰਖਿਆ ਵਾ ਜਾਂਦਾ ਜਿਹੜੀ ਭੈਰੋ ਭੱਟੀ ਨੂੰ ਛੱਡ ਕੇ ਜਾਂਦੀ ਹੈ?
ਪੰਜ, ਚਾਰ ਸੌ ਪੰਜ ਬੋਲਾਂਗੇ ਨੇ?
ਬਾਹੂ ਭੈਰੋ ਭੱਟੀ ਵਾਲੀ ਸੜਕ ਦੇ ਉੱਤੇ ਹੀ
ਆ ਵੀਹ ਰੁਪਏ ਕੱਟੀ।
ਚਾਰ ਸੌ ਪੰਜ ਰੁਪਏ ਬਾਈ ਜੀ।
ਆ, ਨਾਲ ਹੀ ਆਪਣਾ ਘਰ।
ਲਓ ਬਈ ਮਿੱਤਰੋ, ਚਾਰ ਸੌ ਤੇ ਪੰਜ ਰੁਪਈਏ ਟਰਾਲੀ ਦਾ ਰੇਟ ਹੋਇਆ। ਪਿਛਲੀ ਟਰਾਲੀ ਦਾ ਰੇਟ ਚਾਰ ਸੌ ਦਸ ਰੁਪਈਏ ਹੋਇਆ ਸੀ, ਇਹਦਾ ਚਾਰ ਸੌ ਪੰਜ ਰੁਪਈਏ ਹੋਇਆ। ਹੁਣ ਤੱਕ ਦਾ ਜੇ ਹਾਈਐਸਟ ਰੇਟ ਵੇਖੀਏ ਤੇ ਤਾਂ ਚਾਰ ਸੌ ਪੈਂਹਠ ਰੁਪਈਏ ਚੱਲੀ ਜਾਂਦਾ। ਅਗਲੀ ਟਰਾਲੀ ਦਾ ਰੇਟ ਵੇਖਣੇ ਕੀ ਨਿਕਲ ਕੇ ਆਉਂਦਾ। ਸਾਰੀਆਂ ਟਰਾਲੀਆਂ ਦੀ ਬੋਲੀ ਵੇਖ ਕੇ ਜਾਇਆ ਕਰੋ, ਪਤਾ ਹੀ ਕੋਈ ਨਹੀਂ ਕੀ ਰੇਟ ਨਿਕਲ ਆਉਣਾ ਦੋਸਤੋ।
ਤੂੜੀ ਟਾਲੀ ਵੀਰੇ ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨੇ? ਚਾਰ ਸੌ ਪੰਜ ਬਾਈ ਜੀ।
ਚਾਰ ਸੌ
ਲਓ ਭਾਈ ਮਿੱਤਰੋ, ਚਾਰ ਸੌ ਤੇ ਪੰਜ ਰੁਪਈਏ ਟਰਾਲੀ ਦਾ ਰੇਟ ਗਿਆ। ਇਹ ਵੀ ਅੰਦਰ ਦੀ ਤੂੜੀ ਸੀ ਤੇ ਚਾਰ ਸੌ ਪੰਜ ਹੀ ਪਿਛਲੀ ਟਰਾਲੀ ਦਾ ਸੀ, ਚਾਰ ਸੌ ਪੰਜਾਂ ਤੇ ਅੜ ਗਈ ਆ ਕੁੰਡੀਆਂ ਦੇ। ਹੁਣ ਹੈਗੇ ਆ ਵੇਖੀਏ ਛੇ ਨਾਗ ਆ, ਪੰਜ ਛੇ ਨਾਗ ਪਏ ਆ। ਇਹਨੇ ਅਗਲੀ ਟਰਾਲੀ ਦਾ ਕੀ ਰੇਟ ਨਿਕਲ ਕੇ ਜਾਂਦਾ, ਚਾਰ ਸੌ ਪੈਂਹਠ ਤੋਂ ਵੱਧ ਆ ਕੇ ਘਟਦਾ ਰੇਟ ਵੇਹਣੇ ਦੋਸਤੋ ਕੀ ਜਾਂਦਾ।
ਕਿਹਦੀ ਆ ਬਾਈ?
ਓਕੇ, ਹਾਂ ਅੰਦਰ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ
ਕੀ ਹਾਲ ਆ ਬਾਈ? ਹੋਰ ਤਾਂ
ਦਸ, ਵੀਹ, ਤੀਹ, ਚਾਲੀ, ਪਚਵੰਜਾ, ਪੈਂਹਠ, ਅੱਸੀ, ਅੱਸੀ ਹੈ, ਪਚਾਸੀ, ਪਿੱਛੇ ਨੂੰ ਮੁੜਿਆ ਆਉਂਦਾ।
ਵਾਹ ਉਹੀ ਹੁਣ ਚੱਲ।
ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨੇ? ਤਿੰਨ ਸੌ ਨੱਬੇ ਰੁਪਏ ਬਾਈ ਜੀ।
ਤਿੰਨ ਸੌ ਨੱਬੇ ਰੁਪਏ।
ਲਓ ਬਈ ਮਿੱਤਰੋ, ਤਿੰਨ ਸੌ ਤੇ ਨੱਬੇ ਰੁਪਈਏ ਟਰਾਲੀ ਦਾ ਰੇਟ ਗਿਆ, ਚਾਰ ਸੌ ਪੰਜ ਰੁਪਈਏ। ਪਿਛਲੀ ਟਰਾਲੀ ਦਾ ਰੇਟ ਗਿਆ ਸੀ ਤਿੰਨ ਸੌ ਨੱਬੇ ਰੁਪਈਏ ਟਰਾਲੀ ਦਾ ਰੇਟ ਗਿਆ। ਅਗਲੀਆਂ ਟਰਾਲੀਆਂ ਦਾ ਰੇਟ ਵੇਖਦੇ ਨਿਕਲ ਕੇ ਕੀ ਆਉਂਦਾ, ਮੈਨੂੰ ਲੱਗਦਾ ਚਾਰ ਸੌ ਪੈਂਹਠਾਂ ਤੋਂ ਜਾਊਗਾ ਤਾਂ ਕਿ ਤੁਹਾਨੂੰ ਕੀ ਲੱਗਦਾ ਦੱਸੋ ਕਮੈਂਟਾਂ ਵਿੱਚ ਦੋਸਤੋ। ਆਪਦੇ ਆਪਦੇ ਏਰੀਏ ਦਾ ਰੇਟ ਜ਼ਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕੀ ਰੇਟ।
ਬੋਲੋ ਜੀ। ਸਾਢੇ ਤਿੰਨ ਸੌ
ਬੋਲੋ ਜੀ।
ਆ ਵੀਰੇ ਫੜੀ
ਮੈਂ ਤਾਂ ਮੈਨੂੰ ਫੜਾਈ ਜਾਂਦਾ।
ਲੈ, ਤੂੰ ਲੈ ਲਾ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਬੋਲਾਂਗੇ ਨੇ?
ਇਹਨੂੰ ਪੈਸੇ ਚੰਗੇ ਕਿਉਂ ਵੀ।
ਚਾਰ ਸੌ ਰੁਪਏ ਬਾਈ।
ਲਓ ਵੀ ਮਿੱਤਰੋ, ਚਾਰ ਸੌ ਤੇ ਚਾਰ ਸੌ ਰੁਪਈਆ ਹੋਇਆ।
ਮੈਨੂੰ ਲੱਗਦਾ
ਪਿਛਲੀ ਟਰਾਲੀ ਦਾ ਚਾਰ ਸੌ ਪੰਜ ਸੀਗਾ, ਉਦੋਂ ਪਿਛਲੀ ਟਰਾਲੀ ਦਾ ਚਾਰ ਸੌ ਪੰਜ ਸੀ, ਇਹਦਾ ਤਿੰਨ ਸੌ ਨੱਬੇ ਸੀ। ਵੇਖੋ ਕੀ ਲੱਗਦਾ ਕੀ ਰੇਟ ਨਿਕਲ ਕੇ ਆਉਂਦਾ, ਚਾਰ ਸੌ ਪੈਂਹਠਾਂ ਤੋਂ ਵਧੂਗਾ ਕਿ ਘਟੂਗਾ। ਆਪਦੇ ਆਪਦੇ ਏਰੀਏ ਦਾ ਕਮੈਂਟਾਂ ਵਿੱਚ ਰੇਟ ਜ਼ਰੂਰ ਦੱਸ ਦਿਆ ਕਰੋ ਤਾਂ ਜੋ ਕਿਸਾਨ ਭਰਾਵਾਂ ਨੂੰ ਅੰਦਾਜ਼ਾ ਜਿਹਾ ਹੋ ਜਾਏ ਵੀ ਕੀ ਰੇਟ ਚੱਲੀ ਜਾਂਦਾ ਕਿਹੜੇ ਏਰੀਏ।
ਪਚਵੰਜਾ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨੇ। ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਾਂਗੇ ਨੇ। ਆ ਕੋਲ ਨੇ ਕਰਤੀ ਚਾਰ ਸੌ ਵੀਹ।
ਚਾਰ ਸੌ ਵੀਹ।
ਲਓ ਬਈ ਮਿੱਤਰੋ, ਚਾਰ ਸੌ ਤੇ ਵੀਹ ਰੁਪਈਏ ਹੋ ਗਿਆ ਇਸ ਟਰਾਲੀ ਦਾ ਰੇਟ। ਪਿਛਲੀਆਂ ਟਰਾਲੀਆਂ ਦਾ ਜੇ ਪੰਜਾਂ ਸੱਤਾਂ ਟਰਾਲੀਆਂ ਦਾ ਵੇਖੀਏ ਤਾਂ ਚਾਰ ਸੌ ਤੇ ਗਿਆ ਸੀਗਾ, ਇਹਦਾ ਚਾਰ ਸੌ ਵੀਹ ਹੋ ਗਿਆ। ਵੇਖੋ ਚਾਰ ਸੌ ਪੈਂਹਠਾਂ ਤੋਂ ਟੱਪਦਾ ਕਿ ਘਟਦਾ। ਰਹਿ ਗਏ ਚਾਰ ਨਗ ਪੰਜ, ਚਾਰ ਹੀ ਆ ਮੈਨੂੰ ਲੱਗਦਾ, ਚਾਰ ਨਗ ਰਹਿ ਗਏ ਆ। ਇਹਨੇ ਕੀ ਰੇਟ ਨਿਕਲਦਾ ਇਹਨਾਂ ਦਾ।
ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ, ਤਿੰਨ ਸੌ ਬੋਲਣਾ, ਪੰਜ, ਦਸ, ਤਿੰਨ ਸੌ ਦਸ ਬੋਲਦਾ ਕੋਈ? ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ ਜੀ, ਚੁੰਜਾ,
ਵਾਹ, ਇੰਨਾ ਹੀ ਰਹੂਗਾ।
ਤਿੰਨ ਸੌ ਪਚਵੰਜਾ।
ਟਰਾਲੀ ਦਾ ਰੰਗ ਡਾਊਨ।
ਰੰਗ ਇਹ ਜਿਹਾ ਵੇਖ। ਤਿੰਨ ਸੌ ਪਚਵੰਜਾ ਬੋਲਾਂ ਬਾਈ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਰੁਪਏ ਬਾਈ ਦੀ। ਕਿਹਦੀ ਹੈ ਟਰਾਲੀ?
ਲਓ ਬਾਈ ਮਿੱਤਰੋ, ਤਿੰਨ ਸੌ ਤੇ ਪਝੱਤਰ ਰੁਪਈਏ ਇਸ ਟਰਾਲੀ ਦਾ ਰੇਟ ਹੋਇਆ। ਜੌਂਡੀਅਰ ਪੰਜਾਹ ਪੰਜਾਹ ਈ ਵਾਲੀ ਦਾ ਤਿੰਨ ਸੌ ਤੇ ਪਝੱਤਰ ਰੁਪਈਏ ਰੇਟ ਹੋਇਆ। ਇਹਨੇ ਪੈਂਤੀ ਗਿਆਰਾਂ ਵਾਲੀ ਟਰਾਲੀ ਦਾ ਕੀ ਰੇਟ ਜਾਂਦਾ? ਤਿੰਨ ਨਗ ਹੀ ਰਹਿ ਗਏ ਦੋਸਤੋ। ਇਹਨੇ ਕੀ ਰੇਟ ਜਾਂਦਾ ਇਸ ਟਰਾਲੀ ਦਾ? ਅੰਦਰ ਦੀ ਤੂੜੀ ਇਹ ਵੀ, ਇਹਨੇ ਇਹਦਾ ਕੀ ਰੇਟ ਜਾਂਦਾ ਅੰਦਰ ਦੀ ਤੂੜੀ ਦਾ? ਪੁੱਛ ਲਓ ਬਾਈ ਨੂੰ।
ਆ ਵੀ ਖੱਟਾ ਹੀ ਹੈ ਨਾ। ਕੀ ਆ ਬਈ ਯਾਰ?
ਤਿੰਨ ਸੌ ਪੰਜ,
ਤੂੜੀ ਤਾਂ ਅੰਦਰ ਦੀ ਦੱਸੀ ਜਾਂਦੀ
ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ,
ਅੰਦਰ ਦੀ,
ਰੰਗ ਨਾ ਥੋੜਾ ਜਿਹਾ ਹੈਗਾ।
ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ ਨੇ।
ਬਾਹਰ ਦੀ ਤੂੜੀ ਜਰੀਨ ਹੁੰਦੀ ਆ।
ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਹੀਂ। ਤਿੰਨ ਸੌ ਸੱਤਰ ਰੁਪਏ ਬਾਈ ਜੀ।
ਲਓ ਬਾਈ ਮਿੱਤਰੋ, ਤਿੰਨ ਸੌ ਤੇ ਸੱਤਰ ਰੁਪਈਏ ਇਸ ਟਰਾਲੀ ਦਾ ਰੇਟ ਹੋਇਆ।
ਤਿੰਨ ਸੌ ਸੱਤਰ ਰੁਪਏ ਟਰਾਲੀ।
ਅੰਦਰ ਦੀ ਤੂੜੀ ਸੀਗੀ, ਰੰਗ ਆ ਜਾਣਾ ਪਿਛਲੇ ਸਾਲ ਲਾਂਗੇ ਲੂੰਗੇ ਮਾੜੇ ਸੀਗੇ ਰੰਗ, ਤਾਂ ਦੋ ਟਰਾਲੀਆਂ ਦਾ ਰੇਟ ਰਹਿ ਗਿਆ। ਰੰਗ ਇਸੇ ਕਰਕੇ ਮਾੜਾ ਸੀ, ਤੁਹਾਨੂੰ ਪਤਾ ਲਾਂਗੇ ਲੂੰਗੇ ਖਰਾਬ ਸੀ, ਪਿਛਲੇ ਸਾਲ ਮੀਂਹ ਪੈ ਗਏ ਸੀ ਬਹੁਤ। ਅਗਲੀ ਟਰਾਲੀ ਦਾ ਰੇਟ ਵੇਣੇ ਕੀ ਜਾਂਦਾ।
ਸੱਠ, ਸੱਤਰ,
ਬਾਹਰ ਦੀ। ਹੂੰ।
ਤਿੰਨ ਸੌ ਦਸ। ਇੱਧਰ ਕਿੱਧਰ ਚੱਲਿਆ? ਵੀਹ, ਤਿੰਨ ਸੌ ਵੀਹ ਰੁਪਇਆ ਬੋਲਾਂਗੇ ਨਾ। ਤੀਹ, ਚਾਲੀ, ਸਾਢੇ ਤਿੰਨ ਸੌ ਜੀ ਬੋਲਾਂਗੇ ਨਾ। ਸਾਢੇ ਤਿੰਨ ਸੌ ਬਾਈ ਜੀ।
ਲਓ ਮੈਂ ਮਿੱਤਰੋ, ਇਹ ਟਰਾਲੀ ਦਾ ਸਾਢੇ ਤਿੰਨ ਸੌ ਰੁਪਈਆ ਰੇਟ ਹੋਇਆ, ਬਾਹਰ ਦੀ ਤੂੜੀ ਸੀ ਇਹ। ਅਖੀਰਲੀ ਟਰਾਲੀ ਦਾ ਰੇਟ ਵੇਹਣੇ ਕੀ ਜਾਂਦਾ। ਸੋਨੇ ਲਿੱਕੀ ਵਾਲੀ ਦਾ ਟਰਾਲੀ ਦਾ ਰੇਟ ਸਾਢੇ ਤਿੰਨ ਸੌ ਰੁਪਈਆ। ਪੱਚੀ ਗਿਆਰਾਂ ਵਾਲੀ ਟਰਾਲੀ ਦਾ ਵੇਹਣੇ ਕੀ ਰੇਟ ਜਾਂਦਾ ਮਿੱਤਰੋ। ਇੱਕ ਵਾਰੀ ਥੋੜੀ ਤੂੜੀ ਨੂੰ ਨਿਗਾਹ ਮਰਾ ਦਿੰਨੇ ਕਿ। ਹਾਂਜੀ, ਹਾਂ ਹਾਂ।
ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਬੋਲਾਂਗੇ ਨਾ। ਚਾਰ ਸੌ ਰੁਪਏ ਬਾਈ ਜੀ।
ਲਓ ਬਈ
ਐ ਨਹੀਂ ਲੱਗਣਾ, ਪਹਿਲਾਂ ਬੋਲਿਆ ਕਰੋ। ਹਾਂ।
ਮਿੱਤਰੋ, ਚਾਰ ਸੌ ਰੁਪਈਆ ਟਰਾਲੀ ਦਾ ਰੇਟ ਹੋਇਆ। ਅਖੀਰਲੀ ਟਰਾਲੀ ਦਾ ਰੇਟ ਚਾਰ ਸੌ ਰੁਪਈਏ ਹੋ ਗਿਆ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਡੇਲੀ ਤੂੜੀ ਦੀ ਬੋਲੀ ਹੁੰਦੀ ਆ, ਡੇਲੀ ਆਪਾਂ ਵੀਡੀਓ ਅਪਲੋਡ ਕਰਦੇ ਆ ਚੈਨਲ ਤੇ। ਤੇ ਜਿਨ੍ਹਾਂ ਨੇ ਰੇਟ ਵੇਖਣਾ ਹੁੰਦਾ ਤੂੜੀ ਦਾ, ਵੇਚਣੀ ਤੇ ਖਰੀਦਣੀ ਹੁੰਦੀ ਆ ਆਪਣੇ ਏਰੀਏ ਤੋਂ, ਉਹ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਡੇਲੀ ਵੀਡੀਓ ਆਪਾਂ ਅਪਲੋਡ ਕਰਦੇ ਆ, ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ। ਕੱਲ੍ਹ ਨੂੰ ਫਿਰ ਹਾਜ਼ਰ ਹੁੰਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਵੀਡੀਓ ਵੇਖਣ ਲਈ।